ਤੇ ਇਹ ਨਿਮਾਣਾ ਜਿਹਾ ਉਪਰਾਲਾ ਹੈ ਭਾਈ ਗੁਰਗੋਪਾਲ ਸਿੰਘ ਜੀ ਵੱਲੋਂ, ਜਿੱਥੇ ਕੁਰਾਲੀ ਤੋਂ 9-10 ਜਣਿਆਂ ਦੀ ਟੀਮ ਆਉਂਦੀ ਹੈ ਨਾਲ। ਬਾਬਾ ਜੀ ਆਪ ਤਰਸ ਕਰਕੇ ਸੇਵਾ ਲੈ ਰਹੇ ਨੇ, ਹਰ ਹਰ ਐਤਵਾਰ ਲੈ ਰਹੇ ਨੇ ਸੇਵਾ ਬਾਬਾ ਜੀ ਆਪ। ਇਹ ਗੁਰੂ ਦੀ ਕਿਰਪਾ ਨਾਲ ਬੀਬੀ ਕੋਲਾਂ ਭਲਾਈ ਕੇਂਦਰ ਵੱਲੋਂ ਜਿਹੜਾ ਅੱਜ ਤੁਸੀਂ ਵੇਖਿਆ ਹੀ ਇਹ ਸਾਰਾ ਬਾਬਾ ਜੀ ਨੇ ਤਰਸ ਕੀਤਾ ਹੈ। ਚੋਲ ਛੋਲੇ, ਮੈਗੀ ਦਾ, ਉਹ ਠੰਡੇ ਜਲ ਦਾ, ਛਬੀਲ ਦਾ ਤੇ ਜਿਹੜਾ ਸਮਾਪਤੀ ਵੇਲੇ ਕੜੀ ਚੋਲ ਦਾ ਲੰਗਰ, ਇਹ ਗੁਰੂ ਦੀ ਕਿਰਪਾ ਨਾਲ ਚੱਲੇਗਾ। ਜਿਹੜੀ ਮੈਗੀ ਹੈ, ਉਹ 5-7 ਪਤੀਲੇ ਜਿਹੜੇ ਆ ਨਾ ਬਣਦੇ ਨੇ। ਕੋਈ ਮਤਲਬ ਗਿਣੀ ਮਿੱਥੀ ਨਹੀਂ ਹੈਗੀ, ਮਤਲਬ ਇੰਨੀ ਬਣਾਉਣੀ ਹੈ ਜਾਂ ਜਿੰਨੀ ਬਾਬਾ ਜੀ ਕਿਰਪਾ ਕਰਨ, ਜਿਵੇਂ ਜਿਵੇਂ ਲੋੜ ਪੈਂਦੀ ਹੈ ਉਵੇਂ ਉਵੇਂ ਬਣਦੀ ਜਾ ਰਹੀ ਹੈ।
ਵਾਹਿਗੁਰੂ, ਕਲਯੁਗ ਦਾ ਭਿਆਨਕ ਸਮਾਂ ਹੈ, ਕੰਮਕਾਰ ਨਹੀਂ ਪਿੱਛਾ ਛੱਡਦੇ, ਇਹ ਤਾਂ ਚੱਲੀ ਜਾਣੇ ਸੰਸਾਰ ਦੇ ਨਾਲ। ਇਹ ਕੋਈ ਬਾਬਾ ਜੀ ਦਾ ਤਰਸ ਹੀ ਹੈ, ਨਾ ਕੋਈ ਸਿਆਣਪ ਹੈ, ਨਾ ਕੋਈ ਚਤੁਰਾਈ ਹੈ, ਨਾ ਕੋਈ ਗੁਣ ਹੈ। ਇਹ ਧੰਨ ਧੰਨ ਬਾਬਾ ਦੀਪ ਸਿੰਘ ਤਰਸ ਹੈ, ਉਹਨਾਂ ਨੇ ਅੰਦਰ ਹੀ ਆਪ ਹੀ ਤਾਂਘ ਪਾਈ ਹੋਈ ਹੈ, ਆਪ ਹੀ ਲਿਆਉਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਸਮੇਂ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਅੱਜ ਲੱਖਾਂ ਦੀ ਤਾਦਾਦ ਤੇ ਸੰਗਤ ਜੋ ਹੈ ਦਿਨ ਐਤਵਾਰ ਨੂੰ ਜੋ ਵਿਸ਼ੇਸ਼ ਤੌਰ ਦੇ ਉੱਤੇ ਜੋ chaupehra ਸਾਹਿਬ ਵਿਖੇ ਜੋ chaupehra ਸਾਹਿਬ ਕੱਟਣ ਵਾਸਤੇ ਜੋ ਗੁਰੂ ਘਰ ਵਿਖੇ ਪਹੁੰਚਦੀਆਂ ਨੇ, ਤਾਂ ਉੱਥੇ ਹੀ ਜਿਹੜੀ ਸੰਗਤ ਗੁਰੂ ਘਰ ਵਿਖੇ ਪਹੁੰਚਦੇ ਨੇ, ਜਿੱਥੇ ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਬੰਧ ਹੈ ਉਹਦੇ ਨਾਲ ਨਾਲ ਜਿਹੜੀ ਸੰਗਤ ਵੱਲੋਂ ਜਿਹੜੇ ਆਪਣੇ ਪੱਧਰ ਦੇ ਉੱਤੇ ਲੰਗਰ ਦੀਆਂ ਸੇਵਾਵਾਂ, ਜਲ ਦੀ ਸੇਵਾ ਜਾਂ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਨਿਭਾਈਆਂ ਜਾਂਦੀਆਂ ਨੇ। ਤਾਂ ਅੱਜ ਸਭ ਤੋਂ ਪਹਿਲਾਂ ਤੁਹਾਡੇ ਨਾਲ ਅੱਜ ਸੇਵਾ ਸਾਂਝੀ ਕਰ ਰਹੇ ਹਾਂ ਕਿ ਜਿਹੜੀ ਦੂਰ ਦਰਾਜੇ ਤੋਂ ਸੰਗਤ ਆਉਂਦੀ ਆ ਉਹਨਾਂ ਵਾਸਤੇ ਵਿਸ਼ੇਸ਼ ਤੌਰ ਦੇ ਉੱਤੇ ਜਿਹੜੇ ਚੌਲ, ਛੋਲੇ ਜਾਂ ਫਿਰ ਮੈਗੀ ਦੀ ਗੱਲ ਕਰ ਲਈਏ ਤਾਂ ਕਹਿ ਸਕਦਾ ਕਿ ਵਾਧੂ ਵੱਡੇ ਪੱਧਰ ਦੇ ਉੱਤੇ ਜਿਹੜੇ ਇੱਥੇ ਸੇਵਾ ਨਿਭਾਈ ਜਾ ਰਹੀ ਆ। ਜੇ ਕਹਿ ਲਈਏ ਮੈਗੀ ਦੀ ਤਾਂ ਘੱਟ ਤੋਂ ਘੱਟ 2 ਤੋਂ 3 ਟਨ ਜਿਹੜੇ ਆ ਮੈਗੀ ਦੇ ਇੱਥੇ ਵਰਤਾਏ ਜਾਂਦੇ ਆ। ਤਾਂ ਬਾਬਾ ਜੀ ਵੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਅਕਸਰ ਸੰਗਤ ਹਰ ਐਤਵਾਰ, ਕਿਉਂਕਿ ਜੇ ਵੇਖਿਆ ਜਾਵੇ ਹਰ ਐਤਵਾਰ ਵੱਧਦੀ ਜਾ ਰਹੀ ਆ, ਘਟਦੀ ਨਹੀਂ, ਸਗੋਂ ਜਦੋਂ ਵੀ ਅਗਲਾ ਐਤਵਾਰ ਆਉਂਦਾ chaupehra ਸਾਹਿਬ ਕੱਟਣ ਵਾਸਤੇ ਸੰਗਤ ਵੱਧਦੀ ਜਾਂਦੀ ਆ। ਪਰ ਸੰਗਤ ਵਧਣ ਦੇ ਨਾਲ ਨਾਲ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਵੀ ਆਪਣੇ ਪੱਧਰ ਤੇ ਲੱਗੀ ਆ ਕਿ ਵੱਧ ਤੋਂ ਵੱਧ ਸਹੂਲਤ ਜਿਹੜੀ ਆ ਸੰਗਤ ਨੂੰ ਦਿੱਤੀ ਜਾਵੇ, ਪਰ ਉੱਥੇ ਹੀ ਜਿੱਦਾਂ ਕਿ ਗੁਰੂ ਕੇ ਪਿਆਰੇ ਹੋਰ ਵੀ ਜਿਹੜੀਆਂ ਸੰਗਤਾਂ ਹੈਗੀਆਂ ਨੇ ਆਪਣੇ ਪੱਧਰ ਤੇ ਲੰਗਰ ਲਾਉਂਦੀਆਂ ਨੇ, ਜਲ ਦਾ ਲੰਗਰ ਲਾਉਂਦੀਆਂ, ਤੁਸੀਂ ਵੀ ਇੱਥੇ ਲੰਗਰ ਲਗਾਇਆ, ਕੀ ਕਹਿਣਾ ਚਾਹੁੰਦੇ ਹੋ?
ਇਹ ਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ, ਭਾਈ ਗੁਰੂ ਗੋਪਾਲ ਸਿੰਘ ਜੀ, ਬੀਬੀ ਕੋਲਾਂ ਜੀ ਭਲਾਈ ਕੇਂਦਰ ਵੱਲੋਂ ਬਾਬਾ ਜੀ ਦੀਆਂ ਖੁਸ਼ੀਆਂ ਲੈਣ ਲਈ, ਸੰਗਤ ਦੀ ਖੁਸ਼ੀ ਲੈਣ ਲਈ ਹਰ ਹਫਤੇ ਬਾਬਾ ਜੀ ਆਪ ਸਾਰਿਆਂ ਤੋਂ ਸੇਵਾ ਲੈਂਦੇ ਨੇ। ਸ਼੍ਰੋਮਣੀ ਕਮੇਟੀ ਵੀ ਬਹੁਤ ਉਪਰਾਲੇ ਕਰ ਰਹੇ ਨੇ। ਹਰ ਜਗ੍ਹਾ ਤੇ ਚੁਪਹਿਰਾ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਹੋ ਰਿਹਾ ਹੈ ਤੇ ਰਾਮਸਰ ਸਾਹਿਬ ਦਾ ਗੁਰਦੁਆਰਾ ਸਾਰਾ ਹਾਲ ਭਰਿਆ ਹੈ। ਗੁਰਦੁਆਰਾ ਵਿਵੇਕਸਰ ਸਾਹਿਬ ਦਾ ਹਾਲ ਭਰਿਆ ਹੈ। ਹੋਰ ਵੀ ਲਾਗੇ ਲਾਗੇ ਕਾਰ ਪਾਰਕਿੰਗ, ਸਕੂਟਰ ਸਟੈਂਡ ਵਾਲੀ ਜਗ੍ਹਾ ਸਾਰੀ ਜਿਹੜੀ ਇਹ ਸੰਗਤਾਂ ਦੇ ਨਾਲ ਨਾ ਠਾਠਾ ਮਾਰਦਾ ਇਕੱਠ ਹੈ। ਤੇ ਇਹ ਨਿਮਾਣਾ ਜਿਹਾ ਉਪਰਾਲਾ ਹੈ ਭਾਈ ਗੁਰੂ ਗੋਪਾਲ ਸਿੰਘ ਜੀ ਵੱਲੋਂ, ਜਿੱਥੇ ਕੁਰਾਲੀ ਤੋਂ 9-10 ਜਣਿਆਂ ਦੀ ਟੀਮ ਆਂਦੀ ਹੈ ਨਾਲ, ਬਾਬਾ ਜੀ ਆਪ ਤਰਸ ਕਰਕੇ ਸੇਵਾ ਲੈ ਰਹੇ ਨੇ। ਹਰ ਹਰ ਐਤਵਾਰ ਲੈ ਰਹੇ ਨੇ ਸੇਵਾ ਬਾਬਾ ਜੀ ਆਪ।
ਤਾਂ ਦੂਰ ਦਰਾਜੇ ਤੋਂ ਜੋ ਲੋਕ ਵੀ ਇੱਥੇ ਆਉਂਦੇ ਨੇ, ਸੰਗਤ ਆਉਂਦੀ ਆ ਖਾਸ ਕਰਕੇ ਸੇਵਾ ਕਰਨ ਵਾਸਤੇ, ਤਾਂ ਕਿੰਨੇ ਕੁ ਵਡਭਾਗੀ ਆਪਣੇ ਨੂੰ ਮਹਿਸੂਸ ਕਰਦੀ ਆ ਜਿਹੜੀ ਸੰਗਤ ਆਉਂਦੀ ਆ? ਕਿਉਂਕਿ ਐਤਵਾਰ ਦੇ ਦਿਨ ਅਕਸਰ ਪਹਿਲਾਂ ਕੀ ਹੁੰਦਾ ਸੀਗਾ ਕਿ ਹਰ ਕੋਈ ਆਪਣੇ ਘਰਾਂ ਦੇ ਇੰਨੇ ਰਜੇਵਿਆਂ 'ਚ ਬਿਜ਼ੀ ਹੁੰਦਾ ਸੀਗਾ ਕਿ ਮੈਂ ਇਹ ਕੰਮ ਕਰ ਲਾਂ ਜਾਂ ਉੱਧਰ ਚੱਲ ਜਾਂ, ਉੱਧਰ ਚੱਲ ਜਾਂ। ਤਾਂ ਮਨ ਨੂੰ ਕਿੰਨੀ ਕੁ ਉਡੀਕ ਰਹਿੰਦੀ ਆ ਕਿ ਐਤਵਾਰ ਆ ਰਿਹਾ, ਚੁਪਹਿਰਾ ਸਾਹਿਬ ਤੇ ਸੇਵਾ ਕਰਨੀ ਹੈ?
ਇਹ ਹਰ ਇੱਕ ਨੂੰ ਹੀ ਉਡੀਕ ਹੁੰਦੀ ਹੈ ਜੀ ਤੇ ਐਤਵਾਰ ਜਲਦੀ ਜਲਦੀ ਆਵੇ, ਜਲਦੀ ਜਲਦੀ ਐਤਵਾਰ ਬਾਬਾ ਜੀ ਦੇ ਚਰਨਾਂ 'ਚ ਬਤੀਤ ਹੋਵੇ। 6 ਦਿਨ ਤੇ ਤਾਂਘ ਰਹਿੰਦੀ ਹੈ ਸਾਰਿਆਂ ਨੂੰ। ਕਈਆਂ ਦੇ ਨਾਲ ਗੱਲ ਹੁੰਦੀ ਹੈ ਤੇ ਉਹਨਾਂ ਨੂੰ ਹੁੰਦਾ ਇਹੋ ਹੀ ਹੈ, ਇੱਕੋ ਹੀ ਮਨ ਦੀ ਤਾਂਘ ਹੈ ਤੇ ਜਲਦੀ ਜਲਦੀ ਐਤਵਾਰ ਆਈਏ, ਬਾਬਾ ਜੀ ਦੇ ਚਰਨਾਂ 'ਚ ਹਾਜ਼ਰੀ ਲਾਈਏ। ਜਿਹੜੀ ਸੰਗਤ ਬਹੁਤ ਇਕੱਠ ਹੈ, ਇਹ ਬਾਬਾ ਜੀ ਦਾ ਤਰਸ ਹੈ। ਬਾਬਾ ਜੀ ਆਪ ਤਰਸ ਕਰਕੇ ਸੰਗਤ ਕੋਲੋਂ ਸੇਵਾਵਾਂ ਲੈ ਰਹੇ ਨੇ।
ਤੇ ਬਾਬਾ ਜੀ, ਇੱਥੇ ਕਿਹੜਾ ਕਿਹੜਾ ਤੁਸੀਂ ਲੰਗਰ ਜਿਹੜਾ ਵਿਸ਼ੇਸ਼ ਤੌਰ ਦੇ ਉੱਤੇ ਲਗਾਇਆ?
ਇਹ ਗੁਰੂ ਦੀ ਕਿਰਪਾ ਨਾਲ ਬੀਬੀ ਕੋਲਾਂ ਭਲਾਈ ਕੇਂਦਰ ਵੱਲੋਂ ਜਿਹੜਾ ਅੱਜ ਤੁਸੀਂ ਵੇਖਿਆ ਹੀ ਇਹ ਸਾਰਾ ਬਾਬਾ ਜੀ ਨੇ ਤਰਸ ਕੀਤਾ ਹੈ। ਚੋਲ ਛੋਲੇ, ਮੈਗੀ ਦਾ, ਉਹ ਠੰਡੇ ਜਲ ਦਾ, ਛਬੀਲ ਦਾ ਤੇ ਜਿਹੜਾ ਸਮਾਪਤੀ ਵੇਲੇ ਕੜੀ ਚੋਲ ਦਾ ਲੰਗਰ, ਇਹ ਗੁਰੂ ਦੀ ਕਿਰਪਾ ਨਾਲ ਚੱਲੇਗਾ।
ਤਾਂ ਕਿੰਨੇ ਕੁ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਪ੍ਰਸ਼ਾਦ ਦਾ ਜਾਂ ਲੰਗਰ ਹੈ ਜਾਂ ਮੈਗੀ ਦੀ ਗੱਲ ਕਰ ਲਈਏ, ਕਿੰਨੇ ਟਨ ਜਿਹੜੀ ਮੈਗੀ ਇੱਥੇ ਹੁੰਦੀ?
ਇਹ ਗੁਰੂ ਦੀ ਕਿਰਪਾ ਨਾਲ ਜਿਵੇਂ ਜਿਵੇਂ ਬਾਬਾ ਜੀ ਕਿਰਪਾ ਕਰਦੇ ਨੇ, ਜਿਹੜੀ ਮੈਗੀ ਹੈ ਉਹ 5-7 ਪਤੀਲੇ ਜਿਹੜੇ ਆ ਨਾ ਬਣਦੇ ਨੇ। ਕੋਈ ਮਤਲਬ ਗਿਣੀ ਮਿੱਥੀ ਨਹੀਂ ਹੈਗੀ, ਮਤਲਬ ਇੰਨੀ ਬਣਾਣੀ ਹੈ ਜਾਂ ਜਿੰਨੀ ਬਾਬਾ ਜੀ ਕਿਰਪਾ ਕਰਨ, ਜਿਵੇਂ ਜਿਵੇਂ ਲੋੜ ਪੈਂਦੀ ਹੈ ਉਵੇਂ ਉਵੇਂ ਬਣਦੀ ਜਾ ਰਹੀ ਹੈ।
ਉਵੇਂ ਸੇਵਾ ਲਈ ਜਾਂਦੇ।
ਤਾਂ ਬਾਬਾ ਜੀ, ਤੁਸੀਂ ਵੀ ਕੁਰਾਲੀ ਤੋਂ ਆਏ ਹੋ, ਇੰਨੀ ਦੂਰੋਂ ਆਏ ਹੋ, ਕੀ ਮਨ 'ਚ ਕੀ ਹੁੰਦਾ ਕਿ ਹਰ ਐਤਵਾਰ ਜਦੋਂ ਗੁਰੂ ਘਰ ਪਹੁੰਚਣਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਇਹ ਬਾਬਾ ਦੀਪ ਸਿੰਘ ਜੀ ਦਾ ਹੀ ਤਰਸ ਹੈ ਜਿਹੜੀ ਸਾਨੂੰ ਇੱਥੇ ਲੈ ਆਉਂਦੇ ਨੇ। ਇਹ ਬਾਬਾ ਦੀਪ ਸਿੰਘ ਦਾ ਦਰਬਾਰ ਹੈ ਜਿਹਦਾ ਅੰਤ ਨਾ ਪਾਰਾਵਾਰ ਹੈ।
ਬਾਬਾ ਜੀ ਕਰੀ ਤਪੱਸਿਆ ਭਾਰੀ, ਸੰਤਾਂ ਵਿੱਚ ਮਿਲ ਗਈ ਸਰਦਾਰੀ। ਬਾਬਾ ਜੀ ਕੀਤੀ ਐਸੀ ਸੇਵ, ਬਣ ਗਏ ਮਨੁੱਖ ਤੋਂ ਦੇਵ। ਇਹ ਸਿਰਫ ਚਰਨ ਧੂੜੀ ਲੈਣ ਆਉਂਦੇ ਆ ਤੇ ਅਸੀਂ ਵੀ ਨਹੀਂ ਲੈ ਸਕਦੇ। ਬਾਬਾ ਜੀ ਦਾ ਕੋਈ ਤਰਸ ਹੈਗਾ ਜਿਹੜਾ ਸਾਡੇ ਮਨ ਦੇ ਵਿੱਚ ਪ੍ਰੇਰ ਕੇ ਸਿਰ ਤੇ ਹੱਥ ਰੱਖ ਕੇ ਕਲਯੁਗ ਦੇ ਭਿਆਨਕ ਸਮੇਂ ਤੋਂ ਸਾਨੂੰ ਰਜਾਈਆਂ ਚੋਂ ਕੱਢ ਕੇ ਇੱਥੇ ਤਰਸ ਲਿਆਉਂਦੇ। ਇਹੀ ਬਾਬੇ ਦੇ ਚਰਨਾਂ ਤੇ ਆ ਕੇ ਨਮਸਕਾਰ ਕਰੀਦੀ ਤੇ ਜਾਂਦੇ ਹੋਏ ਇਹੀ ਸ਼ੁਕਰਾਨਾ ਕਰੀਦਾ, ਬਾਬਾ ਜੀ ਮਿਹਰ ਭਰੇ ਹੱਥ ਰੱਖਿਓ ਤੇ ਸਾਥੋਂ ਇਸ ਤਰ੍ਹਾਂ ਹੀ ਸੇਵਾ ਲੈਂਦੇ ਰਹੋ।
ਬਾਬਾ ਜੀ, ਅਕਸਰ ਜਿੱਦਾਂ ਕਿ ਤੁਸੀਂ ਆਉਂਦੇ ਹੋ, ਮਨ ਦੇ ਵਿੱਚ ਕੀ ਉਡੀਕ ਰਹਿੰਦੀ? ਕਿਉਂਕਿ ਜੇਕਰ ਅਸੀਂ ਘਰਾਂ ਦੇ ਰਜਾਮੰਦੀਆਂ ਦੀ ਗੱਲ ਕਰ ਲਈਏ, ਅਕਸਰ ਬੰਦੇ ਨੂੰ ਹੁੰਦਾ ਕਿ ਮੈਂ ਆਹ ਵੀ ਕੰਮ ਕਰਨਾ, ਆਹ ਵੀ ਕੰਮ ਕਰਨਾ, ਇੱਥੇ ਜਾਣਾ, ਉੱਥੇ ਜਾਣਾ। ਅੱਜ ਕੱਲ੍ਹ ਹਰ ਇੱਕ ਘਰ ਦੇ ਵਿੱਚ ਇਹੀ ਆ। ਤਾਂ ਤੁਹਾਨੂੰ ਕਿਵੇਂ ਲੱਗਦਾ ਕਿ ਜਦੋਂ ਆਪਣੇ ਸਾਰੇ ਕੰਮ ਕਾਰ ਛੱਡ ਕੇ ਇੱਥੇ ਆਉਣਾ ਮਤਲਬ ਜ਼ਰੂਰੀ ਆ ਜਾਂ ਕੰਮ ਕਰਨੇ ਵੀ ਜ਼ਰੂਰੀ ਆ?
ਵਾਹਿਗੁਰੂ, ਕਲਯੁਗ ਦਾ ਭਿਆਨਕ ਸਮਾਂ ਹੈ, ਕੰਮ ਕਾਰ ਨਹੀਂ ਪਿੱਛਾ ਛੱਡਦੇ, ਇਹ ਤਾਂ ਚੱਲੀ ਜਾਣੇ ਸੰਸਾਰ ਦੇ ਨਾਲ। ਇਹ ਕੋਈ ਬਾਬਾ ਜੀ ਦਾ ਤਰਸ ਹੀ ਹੈ, ਨਾ ਕੋਈ ਸਿਆਣਪ ਹੈ, ਨਾ ਕੋਈ ਚਤੁਰਾਈ ਹੈ, ਨਾ ਕੋਈ ਗੁਣ ਹੈ। ਇਹ ਧੰਨ ਧੰਨ ਬਾਬਾ ਦੀਪ ਸਿੰਘ ਤਰਸ ਹੈ। ਉਹਨਾਂ ਨੇ ਅੰਦਰ ਹੀ ਆਪ ਹੀ ਤਾਂਘ ਪਾਈ ਹੋਈ ਹੈ, ਆਪ ਹੀ ਲਿਆਉਂਦੇ ਨੇ। ਇਸ ਕਰਕੇ ਸਾਡਾ ਕੋਈ ਅਸੀਂ ਇਹਦੇ ਗੁਣ ਨਹੀਂ ਜਿਹੜੇ ਅਸੀਂ ਲੈ ਆਈਏ। ਮਹਾਂਪੁਰਸ਼ਾਂ ਦਾ ਤਰਸ ਹੈ ਤੇ ਬਾਬਾ ਜੀ ਦਾ ਸਿਰ ਤੇ ਹੱਥ ਹੈ, ਉਹਨਾਂ ਨੇ ਵਿਧ ਬਣਾਈ ਹੈ। ਬਸ ਅਰਦਾਸ ਕਰਿਓ ਵੀ ਇਹ ਸੰਗਤ ਸਾਰੀ ਵੀ ਚੱਲਦੀ ਰਹੇ ਕਿਰਪਾ ਇਸੇ ਤਰ੍ਹਾਂ।
ਇੱਕ ਤਰਫਾ ਸੰਗਤ ਉੱਥੇ ਪਾਠ ਸਰਵਣ ਕਰ ਰਹੀ ਆ ਤਾਂ ਦੂਜੇ ਤਰਫਾ ਸੰਗਤ ਇੱਥੇ ਸੇਵਾ ਕਰ ਰਹੀ ਆ। ਕਿੰਨੀ ਕੁ ਵਧੀਆ ਤਸਵੀਰ, ਕਿੰਨਾ ਕੁ ਮਨ ਦੇ ਵਿੱਚ ਇੱਕ ਕਹਿ ਸਕਦੇ ਆ ਕਿ ਜੋ ਕਿ ਇੱਕ ਵੇਖ ਕੇ ਸੰਗਤ ਨੂੰ, ਇੰਨੇ ਵੱਡੇ ਪੱਧਰ ਤੇ ਸੰਗਤ ਨੂੰ ਵੇਖ ਕੇ ਮਨ ਕਿੰਨਾ ਖੁਸ਼ ਹੁੰਦਾ।
ਇਹ ਜੀ ਜਿਵੇਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਦਿਨੋਂ ਦਿਨ ਸੰਗਤਾਂ ਦਾ ਨਾ ਠਾਠਾਂ ਮਾਰਦਾ ਇਕੱਠ। ਅਸੀਂ ਸੁਣਦੇ ਹੁੰਦੇ ਸਾਂ ਕੁੰਭ ਦਾ ਮੇਲਾ ਏ, ਇਹ ਬਾਬਾ ਦੀਪ ਸਿੰਘ ਜੀ ਦੇ ਘਰ ਦਾ ਮੇਲਾ ਏ, ਜਿਹੜਾ ਸੁਲਤਾਨਵਿੰਡ ਚੌਂਕ ਤੋਂ ਲੈ ਕੇ ਤੇ ਚਾਟੀਵਿੰਡ ਚੌਂਕ ਤੱਕ ਤੁਸੀਂ ਵੇਖੋਗੇ ਸੰਗਤ ਦਾ ਭਾਰੀ ਇਕੱਠ। ਕਹਿੰਦੇ ਨੇ ਬਾਬਾ ਦੀਪ ਸਿੰਘ ਜੀ ਜਦੋਂ ਕੋਈ ਸੰਗਤ ਆਂਦੀ ਏ ਚੁਪਹਿਰੇ ਕੱਟਣ, ਸੰਗਤ ਚੁਪਹਿਰੇ ਇੱਥੇ ਕੱਟਦੀ ਏ, ਬਾਬਾ ਜੀ ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਦੁੱਖ ਦੂਰ ਕਰਦੇ ਨੇ। ਦੁੱਖ ਸਭ ਦੇ ਕੱਟਦਾ ਏ ਚੁਪਹਿਰਾ ਬਾਬਾ ਦੀਪ ਸਿੰਘ ਜੀ ਦੇ ਦਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਇੱਕ ਤਸਵੀਰ ਜ਼ਰੂਰ ਦੱਸਣੀ ਚਾਹੂੰਗਾ ਕਿ ਤੁਸੀਂ ਵੇਖ ਸਕਦੇ ਹੋ ਇੱਕ ਤਰਫਾ ਸੰਗਤ ਜਿਹੜੀ ਪਾਠ ਸਰਵਣ ਕਰ ਰਹੀ ਆ, ਉੱਥੇ ਹੀ ਨਾਲ ਸੰਗਤ ਵੱਲੋਂ ਸੇਵਾ ਵੀ ਕੀਤੀ ਜਾ ਰਹੀ ਆ ਪੱਖੀਆਂ ਝੱਲਣ ਦੀ। ਤਾਂ ਉੱਥੇ ਗੁਰੂ ਘਰ ਦੀ ਤਸਵੀਰ ਵੀ ਸਾਂਝੀ ਕਰ ਰਹੇ ਹਾਂ ਤੇ ਨਾਲ ਹੀ ਬਾਹਰ ਸੜਕ ਤੇ ਮੇਨ ਰੋਡ ਦੇ ਉੱਤੇ ਤੁਹਾਨੂੰ ਤਸਵੀਰ ਸਾਂਝੀ ਕਰ ਰਹੇ ਹਾਂ। ਇੱਕ ਜੋ ਉਧਰਲੀ ਤਰਫ ਸੰਗਤ ਪਾਠ ਸਰਵਣ ਕਰ ਰਹੀ ਆ ਤੇ ਦੂਜੇ ਤਰਫਾ ਸੰਗਤ ਜਿਹੜੀ ਆ ਸੇਵਾ ਕਰ ਰਹੀ ਆ। ਤਾਂ ਦੂਰ ਦਰਾਜੇ ਤੋਂ ਆ ਕੇ ਜੋ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚ ਕੇ ਤਾਂ ਗੁਰੂ ਘਰ ਦੇ ਵਿੱਚ ਆ ਕੇ ਜਿਹੜੀ ਸੇਵਾ ਕਰਨੀ ਹਰ ਇਤਵਾਰ ਵਾਲੇ ਦਿਨ, ਖਾਸ ਤੌਰ ਤੇ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਦੇ ਪਹੁੰਚਣਾ ਸੰਗਤ ਨੇ, ਤਾਂ ਬੜੀ ਵੱਡੀ ਗੱਲ ਆ। ਤਾਂ ਸੰਗਤ ਵੱਲੋਂ ਇਹੀ ਕਿਹਾ ਗਿਆ ਕਿ ਸਾਨੂੰ ਇੰਤਜ਼ਾਰ ਰਹਿੰਦਾ ਐਤਵਾਰ ਆਵੇ, ਚੁਪਹਿਰਾ ਸਾਹਿਬ ਦੇ ਉੱਤੇ ਸੇਵਾ ਕਰਨ ਵਾਸਤੇ ਜਿਹੜਾ ਗੁਰੂ ਨਗਰੀ ਦੇ ਵਿੱਚ ਜਾਈਏ। ਤਾਂ ਚੁਪਹਿਰਾ ਸਾਹਿਬ ਨੂੰ ਲੈ ਕੇ ਕੱਲੀ ਕੱਲੀ ਤਸਵੀਰ ਜੋ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ ਹਰ ਐਤਵਾਰ, ਜੋ ਤੁਹਾਡੇ ਨਾਲ ਹਰ ਇੱਕ ਸੰਗਤ ਨੂੰ ਰੂਬਰੂ ਵੀ ਕਰਾਵਾਂਗੇ, ਨਾਲ ਗੁਰੂ ਘਰ ਦੇ ਦਰਸ਼ਨ ਵੀ ਜਿਹੜੇ ਆ ਤੁਹਾਨੂੰ ਜ਼ਰੂਰ ਕਰਾਉਂਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani TV, ਸ਼੍ਰੀ ਅੰਮ੍ਰਿਤਸਰ ਸਾਹਿਬ।